ਮੁਖੀ ਸੰਦੀਪ ਮਲਿਕ ਦੇ ਨਿਰਦੇਸ਼ਾਂ ਤੇ ਟਾਂਡਾ ਪੁਲਿਸ ਦੇ ਵੱਲੋਂ ਨਸ਼ਾ ਅਤੇ ਅਪਰਾਧਿਕ ਤੱਤਾਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਅੱਜ ਟਾਂਡਾ ਪੁਲਿਸ ਦਾ ਬੇਟ ਜਿਹੜਾ ਹੈ ਉਹ ਬੇਟ ਖੇਤਰ ਅਧੀਨ ਟਾਹਲੀ ਧੁੱਸੀ ਡੈਮ ਦੇ ਵਿੱਚੋਂ ਦੋ ਨਸ਼ਾ ਤਸਕਰਾਂ ਦੇ ਨਾਲ ਮੁਕਾਬਲਾ ਹੋਇਆ। ਜਾਣਕਾਰੀ ਦੇ ਅਨੁਸਾਰ ਪੁਲਿਸ ਨੇ ਗ੍ਰਿਫਤਾਰ ਕੀਤੇ ਗਏ ਦੋ ਨਸ਼ਾ ਤਸਕਰਾਂ ਅਤੇ ਲੁਟੇਰਿਆਂ ਤੋਂ 70 ਗ੍ਰਾਮ ਹੈਰੋਇਨ ਅਤੇ 15,600 ਗ੍ਰਾਮ ਰੁਪਏ ਦੀ ਡਰੱਗ ਮਨੀ ਜਿਹੜੀ ਹੈ ਬਰਾਮਦ ਕੀਤੀ ਹੈ। ਨਾਲ ਹੀ ਦੋਵੇਂ ਜਿਹੜੇ ਨੇ, ਦੋਵੇਂ ਲੁਟੇਰੇ ਹਿਸਟਰੀ ਸ਼ੂਟਰ ਬਤਾਏ ਜਾ ਰਹੇ ਨੇ। ਦੋਹਾਂ ਦੇ ਵਿਰੁੱਧ ਪਹਿਲਾਂ ਤੋਂ ਹੀ ਕਈ ਅਪਰਾਧਿਕ ਮਾਮਲੇ ਦਰਜ ਨੇ।
ਕਿ ਸਾਡੀ ਪੁਲਿਸ ਦੀ ਟੀਮ ਪਾਰਟੀ ਨਾਲ ਕੋਈ ਮੁੱਠਭੇੜ ਹੋਈ ਹੈ। ਹੁਣ ਅਸੀਂ ਇੱਥੇ ਆ ਕੇ ਪਤਾ ਲੱਗਿਆ ਹੈਗਾ ਕਿ ਇਹ ਦੋ ਬੰਦੇ ਹੈਗੇ, ਜਿਨ੍ਹਾਂ ਦਾ ਇੱਕ ਦਾ ਨਾਮ ਜਗਦੀਪ ਸਿੰਘ ਹੈਗਾ ਤੇ ਇੱਕ ਦੂਜੇ ਦਾ ਸਾਹਿਲ ਉਰਫ ਸ਼ੈਲੀ, ਇਹ ਬੰਦੇ ਹੈਗੇ। ਤੇ ਪਿੱਛੇ ਸੀ ਯਹਾਂ ਅਮੂਮਨ ਹੀ ਤੁਸੀਂ ਜਾਣਦੇ ਹੋ, ਜਿੱਦਾਂ ਬੰਦ ਦਾ ਏਰੀਆ, ਇੱਥੇ ਸਨੈਚਰਸ ਤੇ ਕੋਈ ਡਰੱਗ ਸਮਗਲਰਸ ਵੀ ਘੁੰਮਦੇ ਰਹਿੰਦੇ। ਪਿੱਛੇ ਸੀ ਵੀ ਕੁਝ ਦਿਨ ਪਹਿਲਾਂ ਹੀ ਇੱਕ ਹੋਰ ਸਨੈਚਿੰਗ ਹੋਈ ਸੀਗੀ, ਜਿਹਦੇ ਵਿੱਚ ਇੱਕ ਲੇਡੀ ਤੋਂ ਬਾਲੀਆਂ ਖੋਹ ਲਈ ਸੀਗੀ ਸਵੇਰੇ ਜਾਂਦੀ ਹੋਈ ਤੋਂ। ਤੇ ਇਦਾਂ ਦੀ ਚੀਜ਼ਾਂ ਨੂੰ ਅਸੀਂ ਕਾਫੀ ਸੀਰੀਅਸ ਲੈਂਦੇ ਆ ਤੇ ਉਹਦੇ ਵਿੱਚ ਹੀ ਡੀਐਸਪੀ ਟਾਂਡਾ ਤੇ ਉਹਨਾਂ ਦੀ ਟੀਮ, ਜੋ ਐਸਐਚਓ ਟਾਂਡਾ ਤੇ ਚੌਂਕੀ ਇੰਚਾਰਜ ਬਸਤੀ ਬੋੜਾ, ਇਹਨਾਂ ਦੀ ਟੀਮ ਵੱਖ-ਵੱਖ ਨਿਕਲੀ ਹੋਈ ਸੀਗੀ ਏਰੀਆ ਦੇ ਵਿੱਚ, ਜੋ ਸ਼ੱਕੀ ਬੰਦੇ ਹੁੰਦੇ ਆ, ਸਮਗਲਰਸ ਹੁੰਦੇ ਆ, ਸਨੈਚਰਸ, ਉਹਨਾਂ ਦੀ ਭਾਲ ਕਰਦੇ ਹੋਏ। ਜੋ ਸ਼ਾਮ ਨੂੰ ਇੱਥੇ ਇੱਕ ਮੋਟਰਸਾਈਕਲ, ਜਿਹੜਾ ਕਿ ਤੁਹਾਡੇ ਸਾਹਮਣੇ ਹੈਗਾ ਪਲਸਰ, ਇਹਦੇ ਤੇ ਦੋ ਮੁੰਡੇ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਤੇ ਉਹਨਾਂ ਨੇ ਸਪੀਡ ਦੇ ਵਿੱਚ ਮੋਟਰਸਾਈਕਲ, ਨੰਬਰ ਪਲੇਟ ਵੀ ਨਹੀਂ ਸੀਗੀ, ਇਹਨਾਂ ਨੇ ਰੋਕਣ ਦਾ ਇਸ਼ਾਰਾ ਕੀਤਾ, ਉਹਨਾਂ ਨੇ ਇਹ ਬੰਨ ਤੇ ਪਾ ਲਈ ਮੋਟਰਸਾਈਕਲ ਤੇ ਇੱਥੇ ਕਾਫੀ ਧੂਲ ਉਡਾਉਂਦੇ ਹੋਏ ਕਾਫੀ ਸਪੀਡ ਦੇ ਵਿੱਚ ਜਾ ਰਹੇ ਸੀਗੇ। Some fault happened in their motorcycle ਤੇ ਮੋਟਰਸਾਈਕਲ ਬੰਦ ਹੋ ਗਿਆ ਤੇ ਗਿਰ ਗਿਆ। ਉਹ ਸਪੀਡ ਜ਼ਿਆਦਾ ਸੀਗੇ ਤੇ ਜਦੋਂ ਸਾਡੀ ਪਾਰਟੀ ਪਿੱਛੇ ਹੀ ਸੀਗੀ, ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ, ਉਹਨਾਂ ਨੇ ਸਾਡੀ ਪਾਰਟੀ ਤੇ ਫਾਇਰ ਕਰਤਾ। ਇਨ ਰਿਟੈਲੀਏਸ਼ਨ ਸਾਡੀ ਪਾਰਟੀ ਵੱਲੋਂ ਵੀ ਫਾਇਰ ਹੋਇਆ ਤੇ ਇੱਕ ਬੰਦਾ ਜਿਹੜਾ ਸ਼ੈਲੀ ਸ਼ੈਲੀ ਕਰਕੇ ਹੈਗਾ, ਉਹਦੇ ਪਾਉ ਦੇ ਵਿੱਚ ਗੋਲੀ ਵੱਜੀ ਹੈਗੀ and he has been taken to Civil Hospital Dasuya for medical aid. ਤੇ ਜੋ ਇਹਨਾਂ ਤੋਂ ਬਰਾਮਦਗੀ, ਦੂਜਾ ਮੁੰਡਾ ਵੀ ਸੀਗਾ, ਇਹ ਨਾਲ ਹੀ ਸੀਗੇ, ਇਹਨਾਂ ਤੋਂ 270 ਗ੍ਰਾਮ ਹੈਰੋਇਨ ਤੇ 15,600 ਡਰੱਗ ਮਨੀ ਤੇ ਇੱਕ ਜਿਹੜਾ ਵੈਪਨ ਹੈਗਾ, ਇਹ ਕੰਟਰੀ ਮੇਡ ਵੈਪਨ ਇੱਥੇ ਤੇ ਨਾਲ ਹੀ ਇਹ ਮੋਟਰਸਾਈਕਲ, ਇਹਦੀ ਰਿਕਵਰੀ ਹੋਈ ਹੈ। ਹੁਣ ਅਸੀਂ ਹੋਰ ਅੱਗੇ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਕਰਾਂਗੇ। ਸਾਨੂੰ ਉਮੀਦ ਹੈ ਕਿ ਇਹ ਜਿਹੜਾ ਹੁਣ ਹਾਲ ਕੀ ਘੜੀ ਅਸੀਂ ਪਤਾ ਕੀਤਾ ਹੈਗਾ, ਇਹ ਦੋਨਾਂ ਦੇ ਪਹਿਲਾਂ ਪਰਚੇ ਦਰਜ ਹੈ। ਇੱਕ ਤੇ ਪੰਜ ਪਰਚੇ ਦਰਜ ਹੈ ਜੋ ਸ਼ੈਲੀ ਕਰਕੇ ਹੈਗਾ ਤੇ ਇੱਕ ਜਿਹੜਾ ਗੁਰਨਾਮ ਜਗਦੀਪ ਹੈ, ਉਹਦੇ ਤੇ ਵੀ ਪਰਚਾ ਦਰਜ ਹੈ। ਲੁੱਟ ਖੋਹ ਦੇ ਪਰਚੇ ਪਹਿਲਾਂ ਇਹਨਾਂ ਤੇ ਦਰਜ ਹੈਗੇ।
ਕਿਸ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈਗੇ ਨੇ?
ਇਹ ਜੀ ਅੰਮ੍ਰਿਤਸਰ ਸਾਈਡ ਦੇ ਸੁਲਤਾਨਵਿੰਡ ਏਰੀਆ ਦੇ ਹੈਗੇ।
ਬਦਮਾਸ਼ਾਂ ਦੁਆਰਾ ਕਿੰਨੇ ਫਾਇਰਿੰਗ ਕੀਤੀ ਗਈ?
ਜੀ, ਉਹਨਾਂ ਵੱਲੋਂ ਸ਼ਾਇਦ ਤਿੰਨ ਤੋਂ ਚਾਰ ਫਾਇਰ ਹੋਏ ਆ ਸ਼ਾਇਦ, ਤੇ ਸਾਡੀ ਪਾਰਟੀ ਵੱਲੋਂ ਵੀ ਫਾਇਰ ਹੋਏ।
ਕੋਈ ਹੋਰ ਇੰਜਰ ਤਾਂ ਨਹੀਂ ਪੁਲਿਸ?
ਨਹੀਂ, ਬਚਾਅ ਹੋ ਗਿਆ ਜੀ, ਸਾਡੀ ਪਾਰਟੀ ਦਾ ਬਚਾਅ ਹੋ ਗਿਆ। ਉਹਨਾਂ ਕੋਲ ਬੁਲਟ ਪ੍ਰੂਫ ਵੈਸਟਸ ਵੀ ਸੀਗੀ ਤੇ because trained ਹੈਗੇ ਤਾਂ ਦੇ ਵਰ fortunate enough to save themselves.
Retaliation ਦੇ ਵਿੱਚ ਪੁਲਿਸ ਵੱਲੋਂ ਕਿੰਨੇ ਫਾਇਰ ਕੀਤੇ ਗਏ ਨਾ ਇਸ ਦੇ ਉੱਤੇ?
ਜੀ, ਦੋਨੋਂ ਸਾਡੇ ਵੱਲੋਂ ਵੀ 4-5 ਫਾਇਰ ਹੋਏ ਜੀ।
ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਹਾਲ ਹੀ ਦੇ ਵਿੱਚ ਪਿਛਲੇ ਇੱਕ ਹਫ਼ਤੇ ਦੌਰਾਨ ਘਟਨਾਵਾਂ ਹੋਈਆਂ, ਚਾਹੇ ਉਹ ਬੰਬ ਧਮਾਕੇ ਦੀਆਂ ਹੋ ਜਾਣ, ਚਾਹੇ ਬੰਬ ਧਮਾਕਾ ਜਿਹੜਾ ਵਿਸਫੋਟਕ ਲੈਣ ਜਾ ਰਿਹਾ ਸੀ ਉਹਦੇ ਵਿੱਚ ਹੋ ਜਾਏ, ਕੀ ਇਹਨਾਂ ਦੀਆਂ ਤਾਰਾਂ ਉਹਨਾਂ ਦੇ ਨਾਲ ਵੀ, ਕਿਉਂਕਿ ਇਹ ਅੰਮ੍ਰਿਤਸਰ ਦੇ ਬੇਸ ਔਨ ਹੈ, ਕੀ ਇਹਨਾਂ ਦੀਆਂ ਤਾਰਾਂ ਜਿਹੜੀਆਂ ਪੁਲਿਸ ਆਉਣ ਵਾਲੇ ਸਮੇਂ ਦੇ ਵਿੱਚ ਖੰਗਾਲੂਗੀ ਜਾਂ ਹੁਣ ਤੱਕ ਦੀ ਜਾਣਕਾਰੀ ਕੋਈ ਉਪਲਬਧ ਹੋਈ ਹੈ?
ਜੀ ਦੇਖੋ, ਜਿੱਦਾਂ ਤੁਹਾਨੂੰ ਪਤਾ ਹੈ, ਦੋਨੋਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਹੈ, ਸਨੈਚਿੰਗਸ ਕਰਦੇ ਹੈਗੇ, ਲੁੱਟ ਖੋਹ ਕਰਦੇ ਹੈਗੇ ਤੇ ਹੁਣ ਨਾਰਕੋਟਿਕਸ ਵੀ ਇਹਨਾਂ ਤੋਂ ਮਿਲਿਆ ਹੈਗਾ, ਕੰਟਰੀ ਮੇਡ ਵੈਪਨ ਵੀ ਇਹਨਾਂ ਤੋਂ ਮਿਲਿਆ ਹੈਗਾ ਤੇ ਪੂਰੇ ਕ੍ਰਿਮੀਨਲ ਮਾਈਂਡਡ ਬੰਦੇ ਆ। ਤੇ ਹੁਣ ਅਸੀਂ ਹੋਰ ਇਹਨਾਂ ਤੋਂ ਇੰਟਰੋਗੇਸ਼ਨ ਜਦੋਂ ਕਰਾਂਗੇ, ਹੋਰ ਵੀ ਇਹਨਾਂ ਦੇ ਜਿਹੜੇ ਸਾਥੀ ਆ, ਕੋਈ ਗੈਂਗ ਮੈਂਬਰਸ ਹੈ, ਉਹਨਾਂ ਦਾ ਵੀ ਪਰਦਾਫਾਸ਼ ਹੋਊਗਾ। ਨਾਲ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕੇਜਸ ਐਸਟੈਬਲਿਸ਼ ਕਰਾਂਗੇ ਕਿ ਨਾਰਕੋਟਿਕਸ ਕਿੱਥੋਂ ਆਇਆ, ਕਿਹਨੂੰ ਦੇਣਾ ਸੀਗਾ, ਵੈਪਨ ਕਿੱਥੋਂ ਆਇਆ ਤੇ ਪੂਰਾ ਡੂੰਘਾਈ ਦੇ ਵਿੱਚ ਇਹਦੀ ਇਨਵੈਸਟੀਗੇਸ਼ਨ।